ਹੁਣ ਆ ਮਿੱਟੀ ਦੇ ਉੱਤੇ ਹੀ ਫੇਰ ਪਾ ਕੇ ਲੈ, ਥੱਲੋਂ ਕਮ ਸੇ ਕਮ ਮਿੱਟੀ ਦਾ ਸਾਫ਼ ਕਰੋ। ਇਹ ਚੌਥੀ ਵਾਰੀ ਸੜਕ ਬਣ ਗਈ ਚਾਰਾਂ ਮਹੀਨਿਆਂ ਦੇ ਵਿੱਚ। ਵੀਰ ਜੀ, ਪਹਿਲਾਂ ਵੀ ਉਹਨਾਂ ਨੇ ਮਿੱਟੀ ਤੇ ਹੀ ਲਾਇਆ ਸੀ, ਲੁੱਕ ਤੇ ਥੁੱਕ ਇੱਕ ਬਰਾਬਰ ਕੀਤਾ ਸੀ।
ਮੇਕਅਪ ਜਿਹਾ ਕਰਕੇ ਲੱਗਦੇ ਆ।
ਮੈਂ ਕਿਹਾ ਜੀ ਮੇਕਅਪ ਵੀ ਜਨਾਨੀ ਦਾ ਇਹ ਤਾਂ ਚੰਗਾ ਹੁੰਦਾ, ਕੋਈ ਦਸ ਦਿਨ ਵੀਹ ਦਿਨ ਚੱਲ ਜਾਂਦਾ ਹੈ ਵਿਆਹ ਵੇਲੇ, ਇਹ ਤਾਂ ਉਦੋਂ ਵੀ ਭੈੜਾ ਹਾਲ ਆ ਜੀ। ਮੈਂ ਖੁਦ ਹੁਣ ਮੰਨ ਕੇ ਚਲੋ ਆਮ ਆਦਮੀ ਪਾਰਟੀ ਦਾ ਇੱਕ ਪੰਚਾਇਤ ਮੈਂਬਰ ਹਾਂ, ਤੇ ਪਰ ਹੁਣ ਇੰਨਾ ਤਾਂ ਧੱਕਾ ਨਹੀਂ ਜਰਿਆ ਜਾ ਸਕਦਾ। ਮਾਣਯੋਗ ਚੇਅਰਮੈਨ ਸਾਹਿਬ ਆਏ ਸੀ ਸ਼ਰਮਾ ਜੀ ਭਗਤੋਂ ਪਿੰਡ ਦੇ, ਉਹਨਾਂ ਨੇ ਸਾਨੂੰ ਉਦੋਂ ਪੱਤਰਕਾਰ ਆਪਦਾ ਵੀ ਲੈ ਕੇ ਆਏ ਸੀ, ਉਹ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਇਦੋਂ ਮਗਰੋਂ ਇਹ ਗਲਤੀ ਨਹੀਂ ਹੋਊਗੀ। ਪਰ ਹੁਣ ਉਹ ਵੀ ਸ਼ਾਇਦ ਪਤਾ ਨਹੀਂ ਕੀ ਗੱਲ ਆ, ਉਹ ਵੀ ਕਿਉਂ ਨਹੀਂ ਇਹਨਾਂ ਤੇ ਐਕਸ਼ਨ ਲੈ ਰਹੇ। ਪਰ ਠੇਕੇਦਾਰ ਉਹੀ ਆ, ਸਾਰਾ ਕੁਝ ਉਹੀ ਹੋਈ ਜਾਂਦਾ। ਹੁਣ ਆਪਣੇ ਸਾਹਮਣੇ ਆਪਾਂ ਉਂਗਲਾਂ ਨਾਲ ਰੋਡ ਪੱਟੀ ਆ ਨਹੀਂ, ਪਰ ਐਂ ਤਾਂ ਨਹੀਂ ਪੱਟਿਆ ਜਾ ਸਕਦਾ ਜੀ।
ਹੇਰਾ ਫੇਰੀ ਮੈਂ ਕਹਿੰਦਾ ਪਹਿਲਾਂ ਤਾਂ ਘੱਟ ਸੀਗੀ, ਆਹ ਸਰਕਾਰ ਉਦੋਂ ਵੀ ਜ਼ਿਆਦੇ ਆ, ਇਹ ਤਾਂ ਉਦੋਂ ਵੀ ਜ਼ਿਆਦੇ ਆ। ਕਹਿੰਦੇ ਰਿਸ਼ਵਤ ਬੰਦ ਕਰਤੀ, ਕਿਹੜੀ ਬੰਦ ਕੀਤੀ ਆ? ਚੋਰੀ ਸੀ ਨਹੀਂ ਫੇਰ ਲੈ ਜਾਂਦੇ ਆ।
ਜਿਵੇਂ ਕਾਲੇ ਤੇਲ ਦੇ ਬੁਰਸ਼ ਮਾਰ ਕੇ ਸਾਨੂੰ ਹਰ ਰੋਜ਼ ਜਦੋਂ ਅਸੀਂ ਸੁਬਾਹ ਖੇਤ ਆਉਂਦੇ ਆ ਤੇ ਇਹ ਕਾਲੀ ਕਾਲੀ ਬਣੀ ਪਈ ਹੁੰਦੀ ਹੈ, ਨਵੀਂ ਨਵੀਂ ਬਣੀ ਪਈ ਹੁੰਦੀ ਹੈ, ਬੜੀ ਸੋਹਣੀ ਸੋਹਣੀ ਲੱਗਦੀ, ਪੈਰ ਧਰਨ ਨੂੰ ਜੀ ਨਹੀਂ ਕਰਦਾ ਸਾਡਾ ਖੁਦ ਦਾ, ਯਕੀਨ ਮੰਨਿਓ।
ਸੋਹਣੀ ਲੱਗਦੀ ਹੈ।
ਆਹ ਬੂਟ ਵੀ ਨਵੇਂ ਪਾ ਕੇ ਆਉਂਦੇ, ਹੁਣ ਆਉਣ ਲੱਗ ਗਿਆ ਸੀ। ਸਾਡੀਆਂ ਬੁੜੀਆਂ ਕਹਿੰਦੀਆਂ ਤੁਹਾਡੇ ਜੋੜੇ ਜਿਹੜੇ ਬੂਟ ਜਰਾਬਾਂ ਜੋ ਵੀ ਸਾਡੇ ਪਾਏ ਹੁੰਦੇ ਆ, ਇਹ ਸਾਡੇ ਵੱਡੇ ਗੇਟਾਂ ਤੇ ਲਵਾਉਂਦੇ ਆ। ਹੁਣ ਜਿਵੇਂ ਤੋਂ ਸਾਨੂੰ ਦਹਿਲੀਜ਼ ਤੋਂ ਬਾਹਰ ਹੀ ਲਵਾਉਂਦੇ ਆ ਸਾਡੇ ਜੋੜੇ, ਉਹ ਕਹਿੰਦੇ ਅੱਧੀ ਸੜਕ ਦਾ ਤੁਸੀਂ ਨਾਲ ਲੈ ਕਰੇ।
ਕਿੰਨੇ ਅ, ਕਿੰਨੇ ਚਿਰ ਬਾਅਦ ਬਣੀ ਸੀ, ਲੋਕਾਂ ਨੂੰ ਕਿੰਨੇ ਚਿਰ ਬਾਅਦ ਇਹ ਸੜਕ ਨਸੀਬ ਹੋਈ ਸੀ? ਸਹੀ
ਪਹਿਲਾਂ ਹੀ ਇਹ ਪੰਦਰਾਂ ਸਾਲਾਂ ਬਾਅਦ ਬਣੀ ਸੀ।
ਪੰਦਰਾਂ ਸਾਲਾਂ।
ਹਾਂਜੀ, ਜਦੋਂ ਸੁਖਬੀਰ ਬਾਦਲ ਦੀ ਪਹਿਲੀ ਵਾਰੀ ਸਰਕਾਰ ਆਈ ਸੀ, ਉਦੋਂ ਪਹਿਲਾਂ ਕੈਪਟਨ ਦੀ ਸਰਕਾਰ ਸੀ, ਉਦੋਂ ਅਸੀਂ ਮੰਗ ਰੱਖੀ ਸੀ, ਸ਼ਾਇਦ ਕੈਪਟਨ ਦੀ ਸਰਕਾਰ 'ਚ ਪਾਸ ਹੋਈ ਸੀ, ਬਣਾਈ ਸੀ ਸੁਖਬੀਰ ਬਾਦਲ ਕਹਿੰਦੇ।
ਨਹੀਂ ਕਰਿਆ ਜੀ।
ਇੰਨੀ ਪਤਲੀ ਪਰਤ ਤਾਂ ਨਾ ਆਪਾਂ ਐਂ ਕਹਿ ਲਈਏ ਵੀ ਬਿਊਟੀ ਪਾਰਲਰ ਵਾਲੇ ਜਨਾਨੀ ਦੇ ਮੂੰਹ, ਬੁੜੀਆਂ ਦੇ ਮੂੰਹਾਂ ਤੇ ਵੀ ਨਹੀਂ ਚੜਾਉਂਦੇ।
ਇਹ ਇੱਕ ਤਰ੍ਹਾਂ ਦਾ ਬਾਈਪਾਸ ਬਣ ਚੁੱਕਿਆ ਜੀ। ਚੈਣਾ, ਕਰੀਰ ਵਾਲੀ, ਰਾਮਿਆਣਾ, ਮੰਨਲਾ, ਰੋੜੀ ਕਪੂਰਾ, ਡੇਲਿਆਂ ਵਾਲੀ, ਜਿੰਨੇ ਸਾਰੇ ਪਿੰਡ ਆ ਜੀ, ਜਿੰਨੇ ਸਾਰੇ ਪਿੰਡ ਆ ਇੱਧਰਲੇ, ਸਾਰਾ ਬਾਈਪਾਸ ਹੋ ਕੇ ਜੀ ਇਹ ਬਠਿੰਡੇ ਬਠਿੰਡਾ ਰੋਡ ਚੜ੍ਹਦੇ ਆ ਸੇਵੇ ਵਾਲੇ ਪਿੰਡੋਂ ਜਾ ਕੇ ਜੀ। ਪਰ ਸਰਕਾਰ ਯਾਰ ਇਹਨਾਂ ਗੱਲਾਂ ਨੂੰ ਜਾਣਦੀ ਨਹੀਂ ਕਿ ਵੀ ਲੋਕ ਇੰਨੇ ਲੋਕ ਯਾਰ ਪਰੇਸ਼ਾਨ ਹੁੰਦੇ ਹੈਗੇ ਆ। ਸਾਡਾ ਪਿੰਡ ਭਗਤੋਣਾ ਜੀ, ਜਾ ਕੇ ਪਿੰਡ ਦੇ ਨਿਕਾਸ ਦਾ ਵੇਖ ਲਓ ਤੁਸੀਂ, ਬੁਰਾ ਹਾਲ ਆ ਜੀ, ਕਿਸੇ ਪਾਸੇ ਨਿਕਾਸ ਨਹੀਂ ਪਾਣੀ ਦਾ। ਮੈਂ ਕਿਹਾ ਮੁਲਕ ਸਾਹਿਬ, ਜੇ ਤੁਸੀਂ ਮੇਰੀ ਆਵਾਜ਼ ਸੁਣਦੇ ਆਏ ਨਾ ਯਾਰ, ਸਾਡੇ ਪਾਣੀ ਸਮੱਸਿਆ ਦਾ ਹੱਲ ਤਾਂ ਕਰ ਦਿਓ ਯਾਰ। ਅੱਗੇ ਚੰਦ ਭਾਣ ਵੇਖ ਲਓ ਕੀ ਹਾਲ ਹੋ ਕੇ ਹਟਿਆ, ਕਿੱਡੀ ਵੱਡੀ ਲੜਾਈ ਹੋਈ ਉੱਥੇ ਪਾਣੀ ਨਿਕਾਸ ਨੂੰ ਲੈ ਕੇ। ਉਹੀ ਹਾਲਾਤ ਸਾਡੇ ਪਿੰਡ 'ਚ ਬਣੇ ਪਏ ਆ ਜੀ।
Punjab ਦੇ ਵਿੱਚ ਸਰਕਾਰ ਬਣੀ ਤਾਂ ਭਗਵੰਤ ਸਿੰਘ ਮਾਨ ਨੇ ਕਿਹਾ ਗਿਆ ਕਿ ਕੱਟੜ ਇਮਾਨਦਾਰ ਸਰਕਾਰ ਹੈ, ਇਹ 'ਚ ਭ੍ਰਿਸ਼ਟਾਚਾਰ ਨਹੀਂ ਹੋਵੇਗਾ। ਪਰ ਜਦੋਂ ਤੁਸੀਂ ਕਿਸੇ ਪਿੰਡ 'ਚ ਬਣ ਰਹੀਆਂ ਸੜਕਾਂ ਦੇਖੋਗੇ, ਕਿਸੇ ਸ਼ਹਿਰ 'ਚ ਬਣ ਰਹੀਆਂ ਸੜਕਾਂ ਦੇਖੋਗੇ ਤਾਂ ਵਿੱਚ ਭ੍ਰਿਸ਼ਟਾਚਾਰ ਨਜ਼ਰ ਆ ਜਾਂਦਾ ਹੈ। ਹੁਣ ਇਹ ਇੱਕ ਪਿੰਡ ਚੈਣਾ ਭਗਤੂਆਣਾ ਪਿੰਡ ਹੈ, ਜੈਤੋ ਹਲਕੇ ਦਾ ਪਿੰਡ ਹੈ, ਇਹ 'ਚ ਇੱਕ ਸੜਕ ਬਣੀ ਸੀ ਪਿਛਲੀ ਦਸਵੇਂ ਗਿਆਰ੍ਹਵੇਂ ਮਹੀਨੇ ਦੋ ਹਜ਼ਾਰ ਚੌਵੀ ਦੇ, ਯਾਨੀ ਕਿ ਪੰਜ ਛੇ ਮਹੀਨੇ ਹੋਏ ਨਹੀਂ। ਇਹ ਸੜਕ ਦੇ ਉੱਤੇ ਲੋਕ ਕਹਿੰਦੇ ਆ ਕਿ ਚੌਥੀ ਪੰਜਵੀਂ ਵਾਰੀ ਜਿਹੜਾ ਉਹ ਮਾਲ ਪੈ ਚੁੱਕਿਆ। ਤੇ ਸੜਕ ਦੇ ਹਾਲਾਤ ਇਹ ਹੈ ਕਿ ਮਾਲ ਪਾਉਣ ਵਾਲੇ ਇਹ ਹੱਥ ਨੂੰ ਤੁਸੀਂ ਆਹ ਸੜਕ ਹੈ, ਇਹਨੂੰ ਜਿੱਥੋਂ ਮਰਜ਼ੀ, ਲੋੜ ਹੀ ਨਹੀਂ ਤੁਹਾਨੂੰ ਕੁਛ ਕਰਨ ਦੀ, ਆਹ ਹਾਲਾਤ ਹੈ। ਇਹ ਕੀ ਇਹ ਕਿਵੇਂ ਲੱਗਦਾ ਜੀ ਫਿਰ ਸੜਕ ਜਿਹੜੀ ਆ ਬਣ ਰਹੀ ਹੈ?
ਵੀਰ ਜੀ, ਪਹਿਲਾਂ ਵੀ ਉਹਨਾਂ ਨੇ ਮਿੱਟੀ ਤੇ ਹੀ ਲਾਇਆ ਸੀ, ਲੁੱਕ ਤੇ ਥੁੱਕ ਇੱਕ ਬਰਾਬਰ ਕੀਤਾ ਸੀ।
ਹਾਂ,
ਇਹ ਚੌਥੀ ਵਾਰੀ ਸੜਕ ਬਣ ਗਈ ਚਾਰਾਂ ਮਹੀਨਿਆਂ ਦੇ ਵਿੱਚ।
ਚਾਰਾਂ ਮਹੀਨਾ ਚੌਥੀ ਵਾਰੀ।
ਹਾਂ, ਆ ਦੋਨੇ ਪਾਸੇ ਸਾਈਡਾਂ ਦੇ ਮੇਰਾ ਖੇਤ ਲੱਗਦਾ, ਮੇਰੇ ਵੱਡੇ ਭਾਈ ਦਾ ਖੇਤ ਹੈ ਇਹ।
ਹਾਂ, ਠੀਕ ਹੈ।
ਅਸੀਂ ਖੇਤ ਹੀ ਰਹਿੰਦੇ ਹਾਂ, ਅਸੀਂ ਕੋਈ ਬਾਹਰ ਅੰਦਰ ਜਾਣ ਵਾਲੇ ਬੰਦੇ ਨਹੀਂ।
ਹਾਂ
ਚਾਰਾਂ ਮਹੀਨਿਆਂ ਚੌਥੀ ਵਾਰੀ ਹੋ ਗਿਆ। ਹੁਣ ਇੱਕ ਕੱਲ ਇੱਥੇ ਲੇਬਰ ਸੀਗੀ, ਮੈਂ ਇਹਨਾਂ ਨੂੰ ਆਖਿਆ ਜੀ ਆਪਾਂ ਲੇਬਰ ਨੂੰ ਹੀ ਰੋਕ ਦਈਏ ਵੀ ਤੁਸੀਂ ਨਾ ਕੰਮ ਕਰੋ ਇਹ, ਵੀ ਇਹ ਤੁਹਾਡਾ ਫੇਰ ਕੰਮ ਤੁਹਾਡੇ ਠੇਕੇਦਾਰ ਦਾ ਖਰਾਬ ਹੈ ਇਹ।
ਹਾਂ ਹਾਂ,
ਜਦੋਂ ਹੁਣ ਤੁਸੀਂ ਮਾੜਾ ਕੈਮਰਾ ਮਾਰਿਓ ਜੀ, ਆਹ ਦੇਖੋ ਹੁਣ ਆਹ ਮਿੱਟੀ ਦੇ ਉੱਤੇ ਹੀ ਫੇਰ ਪਾ ਕੇ ਲੈ, ਥੱਲਿਓਂ ਕਮ ਸੇ ਕਮ ਮਿੱਟੀ ਦਾ ਸਾਫ਼ ਕਰੋ। ਲਓ ਉਂਗਲਾਂ ਨਾਲ ਰੋਡ ਪੱਟਿਆ ਜਾਂਦਾ ਜੀ।
ਮਤਲਬ ਇਹ ਮੇਕਅਪ ਜਿਹਾ ਕਰਕੇ ਲੱਗਦੇ ਆ ਹਨਾ।
ਮੈਂ ਕਿਹਾ ਜੀ ਮੇਕਅਪ ਵੀ ਜਨਾਨੀ ਦਾ ਇਹ ਤਾਂ ਚੰਗਾ ਹੁੰਦਾ, ਕੋਈ ਦਸ ਦਿਨ ਵੀਹ ਦਿਨ ਚੱਲ ਜਾਂਦਾ ਹੈ ਵਿਆਹ ਵੇਲੇ, ਇਹ ਤਾਂ ਉਦੋਂ ਵੀ ਭੈੜਾ ਹਾਲ ਆ ਜੀ।
ਹਾਂ ਹੂੰ
ਅਸੀਂ ਇਹ ਠੇਕੇਦਾਰ ਨੂੰ ਤਾਂ ਨਹੀਂ ਕੁਛ ਆਦੇ, ਪਰ ਇਹਨਾਂ ਦੇ ਅਧਿਕਾਰੀ ਜਿਹੜੇ ਇਹਨੂੰ ਫੜਨ ਵਾਲੇ ਉਹ ਕਾਹਨੂੰ ਆਉਂਦੇ?
ਹਾਂ
ਅਸੀਂ ਪੰਜਵੀਂ ਛੇਵੀਂ ਵਾਰ ਨਹੀਂ,
ਠੇਕੇਦਾਰ ਨੂੰ ਕਿਉਂ ਨਹੀਂ ਕੁਛ ਕਿਹਾ ਜਾਂਦਾ ਜੀ? ਉਹੀ ਠੇਕੇਦਾਰ ਵਾਰੀ ਵਾਰੀ ਲਈ ਜਾਂਦਾ, ਉਹੀ ਠੇਕੇਦਾਰ ਵਾਰੀ ਵਾਰੀ ਆਈ ਜਾਂਦਾ,
ਉਹ ਜਦੋਂ ਉਹਨਾਂ ਦੇ ਵਾਰ-ਵਾਰ ਆਪਾਂ ਇਹ ਗੱਲਾਂ ਕਹੀ ਜਾਂਦੇ ਆ ਵੀ ਇਹ ਠੇਕੇਦਾਰ ਨੇ ਸੜਕ ਬਣਾਈ, ਤੇ ਅਧਿਕਾਰੀ ਜਿਹੜੇ ਕਿਉਂ ਨਹੀਂ ਆਉਂਦੇ, ਕਿਉਂ ਨਹੀਂ ਕੰਨ ਫੜਦੇ ਉਹਦਾ?
ਕੋਈ ਚੈੱਕ ਕਰਨ ਆਇਆ ਹੀ ਨਹੀਂ।
ਕੋਈ ਵੀ ਨਹੀਂ ਆਈ। ਜਦੋਂ ਅਸੀਂ ਚਾਰ ਪੰਜ ਵਾਰੀ ਇੱਥੇ ਪੱਤਰਕਾਰ ਵੀ ਬੁਲਾਏ ਆ, ਇੱਕ ਪੱਤਰਕਾਰ ਨੇ ਤਾਂ ਸਾਨੂੰ ਨਾ ਦੋ ਪਿੰਡਾਂ ਦੇ ਲੋਕਾਂ ਨੂੰ ਵੇਚ ਹੀ ਦਿੱਤਾ ਜੀ। ਉਹਨੇ ਉਹਨੇ ਪਤਾ ਕੀ ਕੀ ਗੱਲ ਕੀਤੀ, ਉਹਨੇ ਵੀਡੀਓ ਪਾਈ ਆਪਦੇ ਚੈਨਲ ਤੇ, ਤੇ ਤਕਰੀਬਨ ਮੇਰੇ ਹਿਸਾਬ ਨਾਲ ਘੰਟਾ ਕੁ ਨਹੀਂ ਚੱਲੀ ਹੋਣੀ। ਹਾਂ, ਇੱਕ ਘੰਟਾ ਵੀਡੀਓ ਚੱਲੀ, ਉਹ ਪਤਾ ਨਹੀਂ ਉੱਥੇ ਕੀ ਸਾਂਢਾ ਗਾਂਢਾ ਹੋ ਗਿਆ, ਉਹਨੂੰ ਪੱਤਰਕਾਰ ਨੂੰ ਬੁਲਾਇਆ ਉਹਨਾਂ ਨੇ, ਉਹਨੇ ਨਾਲ ਦੀ ਨਾਲ ਡਿਲੀਟ ਮਾਰਦੀ। ਵੈਸੇ ਸਾਡੇ ਕੁਝ ਬੰਦਿਆਂ ਕੋਲੇ ਉਹ ਵੀਡੀਓ ਪਈ ਆ, ਅਸੀਂ ਉਹ ਰੱਖੀ ਆ ਵੀ ਕੋਈ ਇਲੈਕਸ਼ਨਾਂ ਦੇ ਨੇੜੇ ਆਊਗੀ ਜਾਂ ਕੋਈ ਹੋਰ ਜਾਂ ਮੁੱਦਾ ਉੱਠੂਗਾ, ਅਸੀਂ ਉਹ ਉੱਥੇ ਲਾਵਾਂਗੇ।
ਹੂੰ ਹੂੰ ਮਤਲਬ ਪੰਜ ਛੇ ਮਹੀਨਿਆਂ ਦੇ ਵਿੱਚ ਵਿੱਚ ਚੌ ਚੌਥੀ ਪੰਜਵੀਂ ਵਾਰੀ ਬਣ ਗਈ ਹੈ।
ਹਾਂ, ਚੌਥੀ ਪੰਜਵੀਂ ਵਾਰੀ ਬਣ ਗਈ ਜੀ ਇਹ।
ਐਂ ਤਾਂ ਕਿੰਨੇ ਵਾਰੀ ਬਣੀ ਜਾਵੇ, ਖੰਡ ਜੂਗੀ ਐਂ ਜਿਵੇਂ ਐ ਬਣੀ ਆ।
ਐਂ ਕਿਵੇਂ ਜੀ ਹੁਣ ਆਹ ਸਾਡੀਆਂ ਟਰਾਲੀਆਂ ਚੱਲਣਗੀਆਂ, ਅਸੀਂ ਫਸਲਾਂ ਢੋਣੀਆਂ, ਉਦੋਂ ਨਾਲ ਦੀ ਨਾਲ ਜਦੋਂ ਟਰੈਕਟਰ ਨੇ ਕੰਨੀ ਤੇ ਚੜ੍ਹਦੇ ਸਲਿੱਪ ਵੱਜਿਆ ਉਦੋਂ ਭੰਨ ਦੂਗਾ ਇਹ ਸਾਰੀ ਨੂੰ।
ਅਧਿਕਾਰੀ ਕਿਉਂ ਨਹੀਂ ਲੈਂਦੇ? ਅਧਿਕਾਰੀ ਕਿਉਂ ਨਹੀਂ ਇਹਨੂੰ ਪੁੱਛਦੇ ਠੇਕੇਦਾਰ ਨੂੰ?
ਇਹ ਠੇਕੇਦਾਰ ਮਾੜਾ ਜੀ।
ਕਿੰਨੇ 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 ਚਿਰ ਬਾਅਦ ਬਣੀ ਸੀ, ਲੋਕਾਂ ਨੂੰ ਕਿੰਨੇ ਚਿਰ ਬਾਅਦ ਇਹ ਸੜਕ ਨਸੀਬ ਹੋਈ ਸੀ ਸਹੀ?
ਪਹਿਲਾਂ ਹੀ ਇਹ ਪੰਦਰਾਂ ਸਾਲਾਂ ਬਾਅਦ ਬਣੀ ਸੀ।
ਪੰਦਰਾਂ ਸਾਲਾਂ।
ਹਾਂਜੀ, ਜਦੋਂ ਸੁਖਬੀਰ ਬਾਦਲ ਦੀ ਪਹਿਲੀ ਵਾਰੀ ਸਰਕਾਰ ਆਈ ਸੀ, ਉਦੋਂ ਪਹਿਲਾਂ ਕੈਪਟਨ ਦੀ ਸਰਕਾਰ ਸੀ, ਉਦੋਂ ਅਸੀਂ ਮੰਗ ਰੱਖੀ ਸੀ, ਸ਼ਾਇਦ ਕੈਪਟਨ ਦੀ ਸਰਕਾਰ 'ਚ ਪਾਸ ਹੋਈ ਸੀ, ਬਣਾਈ ਸੀ ਸੁਖਬੀਰ ਬਾਦਲ ਕਿਆਂ ਨੇ ਇਹ, ਤੇ ਇਹ ਚੱਲੀ ਮੁੜ ਕੇ ਦਸ ਪੰਦਰਾਂ ਸਾਲ ਚੱਲੀ, ਚੰਗੀ ਚੱਲ।
ਹਾਂ, ਚੰਗੀ ਚੱਲ ਗਈ ਸੀ।
ਉਹ ਆਹ ਇੰਨਾ ਕੁ ਟੋਟਾ ਤਾਂ ਉਦੋਂ ਦਾ ਸਹੀ ਚੱਲੀ ਜਾਂਦਾ ਜੀ, ਇਹ ਸਮਾਂ ਦੇ ਉੱਤੋਂ ਪਾ ਕੇ ਤੋੜੀ ਜਾਂਦੇ ਆ।
ਹਾਂ ਇਹ
ਅਸੀਂ ਆਖਿਆ ਸੀ ਵੀ ਆਹ ਟੋਟਾ ਨਾ ਪੱਟੋ, ਹੋ ਉੱਥੋਂ ਲੈ ਕੇ ਇੱਥੋਂ ਤੱਕ ਆ ਕੇ ਸਾਡਾ ਉਹ ਪਾਸ ਨਹੀਂ ਹੋਣਾਗਾ।
ਹਾਂ ਠੇਕਾ ਹੋਇਆ ਵਾ ਹੈ, ਪਾਸ ਨਹੀਂ ਹੋਇਆ
ਹਾਂ ਠੀਕ ਆ, ਹਾਂ ਸਾਡਾ ਪਾਸ।
ਅਗਲਾ ਵੀ ਖਰਾਬ ਕਰ ਗਏ, ਅਗਲਾ ਵੀ ਖਰਾਬ ਕਰ ਗਏ, ਪਹਿਲਾਂ ਵਾਲਾ ਵੀ ਖਰਾਬ ਕਰ ਗਏ, ਸਾਡੀ ਪਹਿਲਾਂ ਵਾਲੀ ਸੜਕ ਵੀ।
ਅਗਲਾ ਵੀ ਖਰਾਬ। ਤੁਸੀਂ ਇਹ ਸਰਕਾਰ ਤਾਂ ਕਹਿੰਦੀ ਸੀ ਵੀ ਕੋਈ ਆ ਤੁਸੀਂ ਸਾਫ਼ ਹੀ ਭ੍ਰਿਸ਼ਟਾਚਾਰ ਨਜ਼ਰ ਆਇਆ, ਤਾਂ ਕਹਿੰਦੇ ਸੀ ਇੱਕ ਰੁਪਈਏ ਦਾ ਭ੍ਰਿਸ਼ਟਾਚਾਰ ਨਹੀਂ ਹੁੰਦਾ ਇੱਥੇ।
ਇਹ ਤਾਂ ਹੀ ਹੁਣ ਐ ਦੇਖੋ ਜੀ, ਅਸੀਂ ਭਗਵੰਤ ਮਾਨ ਨੂੰ ਕੋਈ ਮਾੜਾ ਚੰਗਾ ਤਾਂ ਬੋਲਦੇ ਬੋਲ ਨਹੀਂ ਸਕਦੇ, ਕਿਉਂਕਿ ਆਪਣਾ ਸਾਰਿਆਂ ਦਾ ਹੀ ਚੁਣਿਆ ਵਾ ਉਹ, ਆਪਾਂ ਆਪ ਵੋਟਾਂ ਪਾਈਆਂ। ਮੈਂ ਖੁਦ ਹੁਣ ਮੰਨ ਕੇ ਚਲੋ ਆਮ ਆਦਮੀ ਪਾਰਟੀ ਦਾ ਇੱਕ ਪੰਚਾਇਤ ਮੈਂਬਰ ਹਾਂ, ਤੇ ਪਰ ਹੁਣ ਇੰਨਾ ਤਾਂ ਧੱਕਾ ਨਹੀਂ ਜਰਿਆ ਜਾ ਸਕਦਾ।
ਹੂੰ ਹੂੰ
ਮੈਂ ਖੁਦ ਲ- ਉਂਗਲ ਨਾਲ ਪੱਟੀ ਜਾਂਦੀ ਜੀ। ਨਹੀਂ, ਹੁਣ ਆਪਾਂ ਇਹ ਗੱਲ ਕਹਿ ਸਕਦੇ ਹਾਂ, ਪੰਜਾਬ ਸਰਕਾਰ ਇਹਨਾਂ ਨੂੰ ਫੰਡ ਦਿੰਦੀ ਹੈ, ਰੋਡ ਬਣਾਉਣ ਦੇ ਦਿੰਦੀ ਹੈ, ਕੋਈ ਵੀ ਕੰਮ ਕਰਨੇ ਫੰਡ ਦਿੰਦੀ ਹੈ। ਹੁਣ ਭਗਵੰਤ ਮਾਨ ਕਿੱਥੇ ਖੜ ਖੜ ਕੇ ਮਤਲਬ ਵੀ ਇਹ ਫੰਡ ਲਵਾਊਗਾ ਆਪ, ਹਨਾ? ਉਹ ਤਾਂ ਨਹੀਂ ਲਵਾ ਸਕਦਾ, ਪਰ ਆਹ ਠੇਕੇਦਾਰ ਹੈ ਜਿਹੜਾ, ਇਹਦਾ ਸਰਾਸਰੀ ਭ੍ਰਿਸ਼ਟ ਬੰਦਾ
ਜਿਵੇਂ ਤੁਸੀਂ ਕਿਹਾ, ਪਹਿਲਾਂ ਵੀ ਕਿਹਾ, ਕਾਰਵਾਈ ਤਾਂ ਕਰ ਸਕਦਾ ਹੈ। ਕਾਰਵਾਈ ਜੇ ਕੋਈ ਗਲਤ ਤੁਸੀਂ ਦੱਸਦੇ ਹੋ ਤਾਂ ਕਾਰਵਾਈ ਤਾਂ ਹੋਣੀ ਚਾਹੀਦੀ।
ਉਹ ਨਹੀਂ, ਜਿਵੇਂ ਹੁਣ ਅਸੀਂ ਵੀਡੀਓ ਬਣਵਾ ਕੇ ਤੁਹਾਡੇ ਥਰੂ ਪਵਾਈ ਹੈ, ਨਹੀਂ ਉਹਦੇ ਤੱਕ ਪਹੁੰਚਦੀਆਂ, ਸ਼ਾਇਦ ਉਦੋਂ ਕਾਰਵਾਈ ਕਰੇ ਤੇ ਪਰ ਜਿਹੜੇ ਪੱਤਰਕਾਰ ਪਹਿਲਾਂ ਆਏ ਆ, ਪਰ ਤੁਹਾਡੇ ਤੇ ਸਾਨੂੰ ਮਾਣ ਹੈ ਕਿਉਂਕਿ ਤੁਸੀਂ ਚੱਲਦੇ ਸਹੀ ਚੱਲਦੇ ਹੋ, ਪਰ ਦੂਜਿਆਂ ਨੇ ਤਾਂ ਸਾਨੂੰ ਦੋ ਤਿੰਨ ਵਾਰੀ ਵੇਚ ਹੀ ਦਿੱਤਾ ਜੀ, ਧੋਖਾ ਕੀਤਾ ਸਾਡੇ ਨਾਲ ਜੀ।
ਆਵਾਜ਼ ਨਹੀਂ ਪਹੁੰਚਾਉਂਦੇ, ਗਾਂਹ ਆਵਾਜ਼ ਨਹੀਂ ਪਹੁੰਚਾਉਂਦੇ
ਭਗਵੰਤ ਮਾਨ ਤੱਕ ਸਾਡੀ।
ਨਹੀਂ, ਕੀ ਮੰਨਦੇ ਹੋ ਕੀ ਹੈ? ਮਤਲਬ ਸਰਕਾਰ ਕਹਿੰਦੀ ਸੀ ਕੋਈ ਇੱਕ ਰੁਪਈਏ ਦਾ ਭ੍ਰਿਸ਼ਟਾਚਾਰ ਨਹੀਂ ਕਰੂਗਾ, ਸਖਤੀਆਂ ਇੰਨੀਆਂ ਕੀਤੀਆਂ, ਲੱਗਦਾ ਵੀ ਇਹ ਨਹੀਂ?
ਮਨਿੰਦਰ ਵੀਰ ਜੀ, ਪਹਿਲਾਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਲੋਕ ਆਵਾਜ਼ ਚੈਨਲ ਟੀਵੀ ਦਾ। ਅਸੀਂ ਦੋ ਪਿੰਡਾਂ ਦੀ ਪੰਚਾਇਤ ਭਗਤੋਣਾ ਤੇ ਚੈਨਾ ਦੇ ਨੇ ਦੋ ਵਾਰੀ ਇੱਥੇ ਆ ਗਏ ਆ, ਪੱਤਰਕਾਰ ਵੀ ਸੱਦੇ ਆ। ਇਹ ਹਰ ਵਾਰੀ ਬਸ ਇੱਕ ਤਰ੍ਹਾਂ ਦਾ ਵੀ ਜਾਣੀ ਕਿ ਫਾਰਮੈਲਿਟੀ ਪੂਰੀ ਕਰ ਜਾਂਦੇ ਆ ਜੀ ਲੋਕਾਂ ਨੂੰ ਟਿਕਾਉਣ ਲਈ ਮੁੱਦੇ ਨੂੰ, ਤੇ ਇਹਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਜੀ।
ਕੋਈ ਐਕਸ਼ਨ ਨਹੀਂ, ਮਤਲਬ ਇਹ ਇਹ ਆਉਂਦੀ ਕਿਹੜੇ ਮਤਲਬ ਮਹਿਕਮੇ ਦੇ ਅੰਡਰ ਹੈ?
ਐਕਸ਼ਨ ਨਹੀਂ ਹੋ ਰਿਹਾ ਤੇ ਬਸ।
ਮੰਡੀ ਬੋਰਡ ਦੇ ਅੰਡਰ ਆਉਂਦੀ ਹੈ? ਪੀ-
ਮੰਡੀ ਬੋਰਡ ਦੇ ਅੰਦਰ ਆਉਂਦੀ ਹੈ, ਮੰਡੀ ਬੋਰਡ ਦੇ ਅੰਦਰ ਆਉਂਦੀ ਹੈ ਜੀ।
ਮੰਡੀ ਬੋਰਡ ਦੇ ਅੰਡਰ।
ਨਹੀਂ, ਮੰਡੀ ਬੋਰਡ ਦੇ ਮੰਡੀ ਬੋਰਡ ਦੇ ਅੰਦਰ ਆਉਂਦੀ ਹੈ।
ਮੰਡੀ ਬੋਰਡ ਦੇ।
ਹਾਂਜੀ।
ਮੰਡੀ ਬੋਰਡ ਤਾਂ ਤੁਹਾਡੇ ਪਿੰਡ ਕੋਲ ਹੀ ਆ ਸਾਰੀ।
ਉਹ ਤਾਂ ਹੈ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਹੈ ਪਰ ਬਟ ਪਤਾ ਨਹੀਂ ਕੀ ਰੀਜਨ ਪੈ ਜਾਂਦੇ ਆ ਜੀ, ਪ੍ਰੋਪਰ ਇਹਦਾ ਜਾਣੀ ਕਿ ਹੱਲ ਨਹੀਂ ਹੋ
ਨਹੀਂ, ਅ, ਅ, ਮਾਣਯੋਗ ਚੇਅਰਮੈਨ ਸਾਹਿਬ ਆਏ ਸੀ ਇੱਕ ਵਾਰੀ ਇੱਥੇ ਰੋਡ ਦੇ ਉੱਤੇ ਹੀ, ਜਦੋਂ ਅਸੀਂ ਇਹ ਵੀਡੀਓ ਬਣਵਾ ਕੇ ਪਵਾਈ ਸੀ, ਸ਼ਰਮਾ ਜੀ ਭਗਤੋਂ ਪਿੰਡ ਦੇ, ਉਹਨਾਂ ਨੇ ਸਾਨੂੰ ਉਦੋਂ ਪੱਤਰਕਾਰ ਆਪਦਾ ਵੀ ਲੈ ਕੇ ਆਏ ਸੀ ਉਹ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਇਦੋਂ ਮਗਰੋਂ ਇਹ ਗਲਤੀ ਨਹੀਂ ਹੋਊਗੀ। ਪਰ ਹੁਣ ਉਹ ਵੀ ਸ਼ਾਇਦ ਪਤਾ ਨਹੀਂ ਕੀ ਗੱਲ ਆ, ਉਹ ਵੀ ਕਿਉਂ ਨਹੀਂ ਇਹਨਾਂ ਤੇ ਐਕਸ਼ਨ ਲੈ ਰਹੇ। ਪਰ ਠੇਕੇਦਾਰ ਉਹੀ ਆ, ਸਾਰਾ ਕੁਝ ਉਹੀ ਹੋਈ ਜਾਂਦਾ। ਹੁਣ ਆਪਣੇ ਸਾਹਮਣੇ ਆਪਾਂ ਉਂਗਲਾਂ ਨਾਲ ਅ, ਰੋਡ ਪੱਟੀ ਜਾਂਦੇ ਜੀ, ਪਰ ਐਂ ਤਾਂ ਨਹੀਂ ਪੱਟਿਆ ਜਾ ਸਕਦਾ ਜੀ।
ਇੰਨੀ ਪਤਲੀ ਪਰਤ ਪਹਿਲਾਂ ਤੁਸੀਂ ਰੋਡ ਵੇਖੀ, ਇੰਨੀ ਪਤਲੀ ਪਰਤ ਵੇਖੀ ਕਿਤੇ?
ਨਹੀਂ, ਆਪਦੀ ਜ਼ਿੰਦਗੀ ਤਾਂ ਨਹੀਂ ਵੇਖੀ ਗਈ।
ਆਪਦੀ ਜ਼ਿੰਦਗੀ 'ਚ ਨਹੀਂ ਦੇਖੀ ਅਸੀਂ ਨਾ।
ਦੇਖੀ ਹੈ ਤੁਸੀਂ ਇਹ?
ਨਹੀਂ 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 ਦੇਖੀ ਨਹੀਂ ਕਦੇ।
ਇੰਨੀ ਪਤਲੀ ਪਰਤ ਤਾਂ ਨਾ ਮ, ਆਪਾਂ ਐ ਕਹਿ ਲਈਏ ਵੀ ਬਿਊਟੀ ਪਾਰਲਰ ਵਾਲੇ ਜਨਾਨੀ ਦੇ ਮੂੰਹ- ਬੁੜੀਆਂ ਦੇ ਮੂੰਹਾਂ ਤੇ ਵੀ ਨਹੀਂ ਚੜਾਉਂਦੇ। ਹਾਂ, ਉਹਨਾਂ ਦੇ ਵੀ ਨਹੀਂ ਚੜਾਉਂਦੇ ਜੀ।
ਬਾਹਲਾ ਬੁਰਾ ਹਾਲ ਹੈ ਇਹ, ਨਜਾਇ- ਨਜਾਇਜ਼ ਬੁਰਾ ਹਾਲ ਆ, ਬਹੁਤ ਜ਼ਿਆਦਾ ਬੁਰਾ ਹਾਲ ਹੈ ਵੀ।
ਕਿੰਨਾ ਚਿਰ ਹੰਢੀ ਬਜ਼ੁਰਗ ਇਹ?
ਕਿਹੜੇ ਦਿਨ ਹੰਢੀ ਆ ਜੀ, ਕੁਛ ਗਿਣਵੇਂ ਜਿਹੇ ਦਿਨ ਹੀ ਚੱਲੀ ਐ।
ਅੱਛਾ,
ਹਾਂ, ਬਸ ਆ ਹੈ ਚੌਥੀ ਵਾਰੀ ਬਣ ਗਈ ਚਾਰ ਮਹੀਨਿਆਂ 'ਚ ਤਾਂ ਕੁਛ ਨਹੀਂ ਇਹਦੇ ਚ ਪਾਇਆ ਪੂਏ ਕੁਛ ਨਹੀਂ ਜੀ।
ਪੱਟ ਕੇ ਦਿਖਾ ਦਿਓ।
ਹੂੰ, ਆਹ ਵੇਖ ਲੈ।
ਉੱਚ ਅਧਿਕਾਰੀ ਕਿਉਂ ਨਹੀਂ ਪੜਤਾਲਦੇ ਜਦੋਂ ਸਾਡੇ ਚਾਰ ਪੰਜ ਮਹੀਨੇ ਹੋ ਗਏ ਸਰ ਪੜਤਾਲੀ ਰੌਲਾ ਪਾਈ ਜਾਂਦੇ ਨੂੰ?
ਦਰਖਤ ਦੇ ਛਿਲਕ ਹੁੰਦਾ ਹੈ, ਤੇ ਨਹੀਂ ਇਹ ਚਾਰ ਇੰਚੀ ਪੈਂਦੀ ਹੁੰਦੀ ਹੈ ਜਦੋਂ ਪਵੇ ਇਹ।
ਹੂੰ, ਆ ਮਿੱਟੀ ਦੀ ਪਾ ਕੇ।
ਹਾਂ, ਮਿੱਟੀ 'ਚ ਕੀ ਪਕੜ ਕਰੂਗੀ ਬਈ ਇਹ?
ਪਕੜ ਕਿਵੇਂ ਹੋਊ?
ਚੱਜ ਦੀ ਪਾ ਜਾਂਦੇ, ਉਹ ਵੀ ਚੱਜ ਦੀ ਪਾ ਜਾਂਦੇ, ਫਿਰ ਖੌਰਾ ਖੜੀ।
ਕਾਲੇ ਤੇਲ ਨਾਲ ਘੱਗਰ ਸੈਣ ਪਾਇਆ ਹੋਇਆ ਜੀ।
ਕਾਲੇ ਤੇਲ ਨਾਲ।
ਕਾਲੇ ਸ- ਤੇਲ ਨਾਲ। ਅਸੀਂ ਪਹਿਲਾਂ ਵੀ ਇਹ ਗੱਲ ਕਹੀ ਸੀ, ਅਸੀਂ ਆਖਿਆ ਵੀ ਤੁਸੀਂ ਘੱਟ ਕਰ ਲਓ, ਜੇ ਮੰਨ ਕੇ ਚਲੋ ਇਹ ਚਾਰ ਲੇਰਾਂ ਵੀ ਪਹਿਲਾਂ ਵੱਡਾ ਪੱਥਰ ਪੈਣਾ, ਫਿਰ ਉਹ ਛੋਟਾ ਪੱਥਰ ਪੈਣਾ, ਫਿਰ ਛੋਟਾ, ਵੀ ਤੁਸੀਂ ਇੱਕ ਤਰ੍ਹਾਂ ਦਾ ਪੱਥਰ ਘੱਟ ਕਰ ਦਿਓ। ਜਿਹੜੀ ਉੱਪਰ ਪੀਵੀਸੀ, ਇਹਨੂੰ ਸ਼ਾਇਦ ਪੀਵੀਸੀ ਕਹਿੰਦੇ ਆ, ਇਹ ਇਹ ਪੀਵੀਸੀ ਜਿਹੜੀ ਪੈਣੀ ਹੈ, ਇਹ ਮਜ਼ਬੂਤ ਲੁੱਕ ਨਾ ਪਾ ਦਿਓ ਵੀ ਕਮ ਸੇ ਕਮ ਟਰੈਕਟਰ ਟਰਾਲੀਆਂ ਸਹੀ ਚੱਲ ਲੈਣਗੇ। ਇਹ ਤਾਂ ਹੁਣ ਸਾਨੂੰ ਅਹ, ਜਿਵੇਂ ਕਾਲੇ ਤੇਲ ਦੇ ਬੁਰਸ਼ ਮਾਰ ਕੇ ਸਾਨੂੰ ਹਰ ਰੋਜ਼ ਜਦੋਂ ਅਸੀਂ ਸਵੇਰ ਖੇਤ ਆਉਂਦੇ ਆ ਤੇ ਇਹ ਕਾਲੀ ਕਾਲੀ ਬਣੀ ਪਈ ਹੁੰਦੀ ਹੈ, ਨਵੀਂ ਨਵੀਂ ਬਣੀ ਪਈ ਹੁੰਦੀ ਹੈ, ਬੜੀ ਸੋਹਣੀ ਸੋਹਣੀ ਲੱਗਦੀ, ਪੈਰ ਧਰਨ ਨੂੰ ਜੀ ਨਹੀਂ ਕਰਦਾ ਸਾਡਾ ਖੁਦ ਦਾ।
ਸੋਹਣੀ ਸੋਹਣੀ ਲੱਗਦੀ।
ਯਕੀਨ ਮੰਨਿਓ, ਆਹ ਬੂਟ ਵੀ ਨਵੇਂ ਪਾ ਕੇ ਆਉਣਾ, ਹੁਣ ਆਉਣ ਲੱਗ ਗਿਆ ਸੀ।
ਆ ਆ ਘਰੇ ਜਾਓਗੇ ਨਾ ਤੁਸੀਂ, ਆਪ ਜਾਓਗੇ ਫਰਸ਼ ਤੇ, ਤੁਹਾਨੂੰ ਪਤਾ ਲੱਗ ਜੂ।
ਅੱਛਾ, ਹਾਂ,
ਘਰੇ ਗਏ ਜਦੋਂ ਨਾ ਬੁੜੀਆਂ ਨੇ ਬੋਕਰਾਂ ਖਿੱਚੀਆਂ ਵੀ ਆ ਕੀ ਕਰੀ ਆ ਕੇ।
ਇਹ ਜਿਹੜਾ
ਚੱਪਲਾਂ ਨਾਲ ਹੀ ਸੜਕ ਘਰੇ ਜਾ ਵੜਦੀ ਹੈ।
ਹਾਂ ਹਾਂ,
ਹਾਂ
ਉਹ ਇਹ ਜਿਹੜਾ ਪਹਿਲਾ ਠੇਕੇਦਾਰ ਹੈ ਜਿਹੜਾ ਦੋ ਪਿੰਡਾਂ ਨੂੰ ਝੇਡਾਂ ਕਰੀ ਜਾਂਦਾ। ਅਸੀਂ ਤਾਂ ਇਹ ਗੱਲ ਕਰ ਪਹਿਲਾ
ਹਾਂ,
ਦੋ ਤਿੰਨ ਚਾਰ
ਠੇਕੇਦਾਰ
ਉਹ ਭਰ ਗਈ ਹੈ।
ਪਿੰਡ ਪੈਂਦੇ ਜੀ ਇਹ।
ਹਾਂ,
ਆ ਚੱਪਲ ਦਿਖਾਈ,
ਆ ਵੇਖ, ਆ ਵੇਖੋ।
ਪਹਿਲਾ ਠੇਕੇਦਾਰ।
ਭਰ ਗਈ ਹੈ।
ਹਾਂ, ਤੇ ਬਾਪੂ ਤੇ ਬਾਪੂ ਨੇ ਛਿੱਤਰ ਵੀ ਖਾਦੇ ਬੁੜੀਆਂ ਤੋਂ ਵੀ ਆ ਕੀ ਲੈ ਗਿਆ।
ਅੱਧੀ ਸੜਕ ਤਾਂ ਤੂੰ ਹੀ ਘਰੇ ਲੈ ਕੇ ਆਏਂਗਾ ਬਾਪੂ।
ਸਾਡੇ ਨਾ ਜਦੋਂ ਅਸੀਂ ਰੋਡ ਤੋਂ ਘਰੇ ਜਾਂਦੇ ਆ, ਸਾਡੀਆਂ ਬੁੜੀਆਂ ਕਹਿੰਦੀਆਂ ਤੁਹਾਡੇ ਜੋੜੇ ਅ, ਅ, ਜਿਹੜੇ ਬੂਟ ਜਰਾਬਾਂ ਜੋ ਵੀ ਸਾਡੇ ਪਾਏ ਹੁੰਦੇ ਆ, ਇਹ ਸਾਡੇ ਵੱਡੇ ਗੇਟਾਂ ਦੇ ਲਵਾਉਂਦੇ ਆ।
ਹਾਂ,
ਹੁਣ ਜਿਵੇਂ ਆਪਣੇ ਨਹੀਂ ਯੂਪੀ ਬਿਹਾਰ ਦੇ ਵਿੱਚ ਕੋਈ ਹੁੰਦੇ ਆ ਵੀ ਉਹ ਮ, ਆਪਣੇ ਜੋੜੇ ਬਾਹਰ ਲਾਉਂਦੇ ਆ, ਤੋ ਸਾਨੂੰ ਦਹਿਲੀਜ਼ ਤੋਂ ਬਾਹਰ ਹੀ ਲਵਾਉਂਦੇ ਆ ਸਾਡੇ ਜੋੜੇ। ਉਹ ਕਹਿੰਦੇ ਅੱਧੀ ਸੜਕ ਦਾ ਤੁਸੀਂ ਨਾਲ ਲੈ ਘਰੇ।
ਵੀ ਆਹ ਸੜਕ।
ਯਕੀਨ ਮੰਨੋ,
ਹਾਂ ਹਾਂਜੀ,
ਮਨਿੰਦਰ ਭਾਈ, ਸਤਿ ਸ੍ਰੀ ਅਕਾਲ। ਮੈਂ ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ ਜੀ, ਇਹ ਸੜਕ ਨਹੀਂ, ਲਿੰਕ ਸੜਕ ਨਹੀਂ ਜੀ, ਇਹ ਇਹ ਇੱਕ ਤਰ੍ਹਾਂ ਦਾ ਬਾਈਪਾਸ ਬਣ ਚੁੱਕਿਆ ਜੀ।
ਹਾਂ ਹਾਂ,
ਚੈਣਾ, ਕਰੀਰ ਵਾਲੀ, ਰਾਮਿਆਣਾ, ਮੰਨਲਾ, ਰੋੜੀ ਕਪੂਰਾ,
ਹਾਂ,
ਜੈਤੋ ਨੂੰ ਕੱਟ
ਡੇਲਿਆਂ ਵਾਲੀ, ਜਿੰਨੇ ਸਾਰੇ ਪਿੰਡ ਆ ਜੀ, ਜਿੰਨੇ ਸਾਰੇ ਪਿੰਡ ਆ ਇੱਧਰਲੇ, ਸਾਰਾ ਬਾਈਪਾਸ ਹੋ ਕੇ ਜੀ ਇਹ ਬਠਿੰਡੇ ਬਠਿੰਡਾ ਰੋਡ ਚੜ੍ਹਦੇ ਆ ਸੇਵੇ ਵਾਲੇ ਪਿੰਡੋਂ ਜਾ ਕੇ ਜੀ।
ਇੱਧਰ ਆ ਜਾਓ, ਆ ਜਾਓ, ਆ ਜਾਓ, ਅੱਗੇ ਆ ਜਾਓ। ਹਾਂ ਹਾਂ, ਠੀਕ ਹੈ।
ਸਾਡੇ ਘਰੇ ਕੈਮਰੇ ਲੱਗੇ ਆ, ਚੱਲ ਕੇ ਚੈੱਕ ਕਰ ਲਓ।
ਹਾਂ
ਚੌਵੀ ਘੰਟੇ ਗੱਡੀਆਂ ਚੱਲਦੀਆਂ ਜੀ ਇੱਥੋਂ ਪਿੰਡਾਂ ਦੀਆਂ, ਕਿਉਂਕਿ ਜਿਹੜੀ ਜੈਤੋ ਵਾਲੀ ਸੜਕ ਆ ਉਹ ਸਰਕਾਰ ਨੇ ਕੋਈ ਗੱਲ ਨਹੀਂ ਸੁਣੀ, ਸਾਰੀ ਸੜਕ ਉਹ ਪੱਟੀ ਜਾ ਚੁੱਕੀ ਹੈ।
ਹਾਂ,
ਜਿਹੜਾ ਮੁਕਤਸਰ ਵਾਲਾ ਫਾਟਕ ਆ, ਉਧਰਲਾ ਫਾਟਕ ਲੈ ਲਓ, ਬਿਸ਼ਨੰਦੀ ਵਾਲਾ ਫਾਟਕ ਲੈ ਲਓ, ਇਹ ਪੂਰੀ ਤਰ੍ਹਾਂ ਡੈਮੇਜ ਹੋ ਚੁੱਕਿਆ ਜੀ। ਲੋਕਾਂ ਨੇ ਕੀ ਕਰਿਆ ਇੱਧਰਲੇ ਪਿੰਡਾਂ ਨੇ ਯਾਰ ਵੀ ਉਧਰ ਫਾਟਕਾਂ ਦਾ ਰਸਤਾ ਖਰਾਬ ਹੁੰਦਾ, ਫਾਟਕ ਨਹੀਂ ਖੁੱਲ੍ਹਦਾ, ਫਾਟਕ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਬਿਸ਼ਨੰਦੀ ਵਾਲੇ ਫਾਟਕ ਦੀ ਤੇ ਮੁਕਤਸਰ ਵਾਲੇ ਫਾਟਕ ਦੀ। ਉਸ ਫਾਟਕਾਂ ਦੇ ਹੋਣ ਦੇ ਕਾਰਨ ਸਰਕਾਰਾਂ ਨੇ ਕੋਈ ਗੱਲ ਨਹੀਂ ਸੁਣੀ ਜੀ, ਫਾਟਕ ਦੀ ਸਮੱਸਿਆ ਕੋਈ ਹੋਣੀ ਚਾਹੀਦੀ ਹੈ। ਐਡੀ ਬੁਰੀ ਤਰ੍ਹਾਂ ਲੋਕ ਫਸਦੇ ਆ, ਜਦੋਂ ਸੀਜ਼ਨ ਆਉਂਦਾ, ਝੋਨਾ ਜਾਂਦਾ, ਕਣਕ ਜਾਂਦੀ ਆ, ਉੱਥੇ ਜਲੂਸ ਨਿਕਲ ਜਾਂਦਾ ਜੀ ਕਿਸਾਨਾਂ ਦਾ, ਆਪਣੇ ਖਾਸ ਕਰਕੇ ਮੁਕਤਸਰ ਵਾਲੇ ਫਾਟਕ ਤੇ। ਲੋਕਾਂ ਨੇ ਕੀ ਸੋਚਿਆ ਵੀ ਇਦੂ ਉਧਰ ਫਸਣ ਦੀ ਬਜਾਏ ਵੀ ਆਪਾਂ ਤਾਂ ਬਠਿੰਡੇ ਹੀ ਜਾਣਾ, ਵੀ ਆਪਾਂ ਇਸ ਰੋਡ ਚੱਲਦੇ ਹਾਂ, ਵੀ ਸੇਵੇ ਵਾਲੇ ਹੋ ਕੇ ਆਪਾਂ ਸਿੱਧਾ ਚੜ੍ਹ ਕੇ ਤੇ ਆਪਾਂ ਬਠਿੰਡੇ ਨਿਕਲ ਜਾਂਗੇ। ਪਰ ਸਰਕਾਰ ਯਾਰ ਇਹਨਾਂ ਗੱਲਾਂ ਨੂੰ ਜਾਣਦੀ ਨਹੀਂ ਕਿ ਵੀ ਲੋਕ ਇੰਨੇ ਲੋਕ ਯਾਰ ਪਰੇਸ਼ਾਨ ਹੁੰਦੇ ਹੈਗੇ ਆ, ਵੀ ਰਸਤਾ ਕਲੀਅਰ ਕੀਤਾ ਜਾਵੇ ਜਾਂ ਸੜਕ ਨੂੰ ਡਬਲ ਕੀਤਾ ਜਾਵੇ। ਡਬਲ ਸੜਕ ਬਣ ਜੇ ਤਾਂ ਸਾਰੇ ਸਾਰੇ ਮਸਲੇ ਹੱਲ ਹੁੰਦੇ ਆ ਜੀ ਸਾਡੇ।
ਇਹ ਸਿੰਗਲ ਕਿਵੇਂ ਆ ਹੁਣ ਜਿਹੜੀ ਸਿੰਗਲ ਬਣੀ ਆ?
ਹਾਂਜੀ, ਸਿੰਗਲ ਦਾ ਹੀ ਬੁਰਾ ਹਾਲ ਹੈ, ਤੁਹਾਨੂੰ ਕੈਮਰੇ ਤੇ ਦੇਖ ਚੁੱਕੇ ਆ।
ਆਹ ਸਿੰਗਲ
ਸਾਰਾ ਪਿੰਡ, ਦੋ ਪਿੰਡਾਂ ਦੀ ਪੰਚਾਇਤ ਖੜੀ ਆ, ਪਿੰਡ ਵਾਸੀ ਖੜੇ ਆ ਦੋ ਪਿੰਡਾਂ ਦੇ, ਤੇ ਬੁਰਾ ਹਾਲ ਆ ਜੀ, ਕੋਈ ਸਿਸਟਮ ਗੱਲ ਹੈ ਨਹੀਂ ਗੀ।
ਹੂੰ ਹੂੰ
ਤੇ ਦੂਜਾ ਕਿਸਾਨ ਜੀ, ਅਸੀਂ ਕਿਸਾਨਾਂ ਭਗਵੰਤ ਮਾਨ ਸਾਹਿਬ ਨੇ ਜੋ ਕਿਸਾਨਾਂ ਨਾਲ ਧੱਕਾ ਕੀਤਾ ਖਨੌਰੀ ਬਾਰਡਰ ਤੇ, ਉਹਦੇ ਬਾਰੇ ਮੈਂ ਦੋ ਮਿੰਟ ਬੋਲਣਾ ਚਾਹੁੰਦਾ ਜੀ। ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ ਜੀ। ਕਿਸਾਨ ਆਪਦੀਆਂ ਮੰਗਾਂ ਦੀ ਖਾਤਰ ਖੜੇ ਸੀ ਉੱਥੇ, ਬੈਠੇ ਸੀ ਧਰਨਾ ਲਾਈ, ਠੀਕ ਆ ਜੀ। ਰਾਤੋਂ ਰਾਤ ਉਹਨਾਂ ਤੇ ਹਮਲਾ ਕੀਤਾ ਗਿਆ, ਰਾਤੋਂ ਰਾਤ ਉਹਨਾਂ ਦੇ ਸਾਰਾ ਉੱਥੋਂ ਟਰਾਲੀਆਂ ਚੱਕੀਆਂ ਗਈਆਂ। ਐਂ ਅੱਧੇ ਕਿਸਾਨਾਂ ਨੂੰ ਤਾਂ ਆਪਦੀਆਂ ਟਰਾਲੀਆਂ ਨਹੀਂ ਸੀ ਆਈਆਂ ਜੀ। ਦੋ ਦੋ ਲੱਖ ਰੁਪਈਆ, ਤਿੰਨ ਤਿੰਨ ਲੱਖ ਰੁਪਈਆ ਜੀ। ਅੱਜ ਜੇ ਕੋਈ ਕਿਸਾਨ ਟਰਾਲੀ ਟਰਾਲਾ ਬਣਾਉਂਦਾ, ਡਬਲ ਟਰਾਲਾ ਬਣਾਉਂਦਾ, ਢਾਈ ਤਿੰਨ ਲੱਖ ਤੋਂ ਘੱਟ ਡਬਲ ਟਰਾਲਾ ਨਹੀਂ ਬਣਦਾ ਜੀ। ਅੱਧੇ ਪੰਜਾਬ ਦੇ ਕਿਸਾਨਾਂ ਨੂੰ ਤਾਂ ਹਜੇ ਤੱਕ ਆਪਦੇ ਟਰਾਲੇ ਨਹੀਂ ਸੀ ਆਈ। ਸਾਡੇ ਟਰਾਲੇ ਭਗਵੰਤ ਮਾਨ ਨੇ ਕਿੱਥੇ ਸਿੱਟ ਤੇ ਲਿਜਾ ਕੇ, ਹਜੇ ਵੀ ਕਿਸਾਨ ਭਾਲਦੇ ਫਿਰਦੇ ਆ ਜੀ ਵੀ ਸਾਡੇ ਟਰਾਲੇ ਸੇ ਆ ਜਾਣੇ। ਐਡੀ ਬੁਰੀ ਹਾਲਤ ਕੀਤੀ ਉੱਥੇ।
ਹਾਂ, ਐਡੀ ਬੁਰੀ ਹਾਲਤ ਕੀਤੀ ਕਿਸਾਨਾਂ ਦੀ ਉੱਥੇ ਹੀ, ਰਾਤ ਨੂੰ ਸੁੱਤੇ ਪਏ ਕਿਸਾਨ ਕੁੱਟੇ ਉੱਥੇ, ਪੁਲਿਸ ਨੇ ਲਾਠੀ ਚਾਰਜ ਕੀਤਾ, ਬਹੁਤ ਧੱਕਾ ਕੀਤਾ ਜੀ ਭਗਵੰਤ ਮਾਨ ਨੇ। ਇਹ ਜਿਹਾ ਅਸੀਂ ਵੀ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਸੀ, ਸਰਕਾਰ ਕਿਸਾਨਾਂ ਨੇ ਬਣਾਈ ਆ। ਕ- ਭਗਵੰਤ ਮਾਨ ਆਪਣੇ ਘਰੇ ਬੈਠਾ ਤਾਂ ਨਹੀਂ ਜਿੱਤ ਗਿਆ ਜੀ। ਅਕਸਰ ਜੇ ਲੋਕਾਂ ਨੇ, ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਸਾਥ ਦਿੱਤਾ, ਮਜ਼ਦੂਰਾਂ ਨੇ ਸਾਥ ਦਿੱਤਾ, ਫੇਰ ਹੀ ਸਰਕਾਰ ਚੁਣੀ ਗਈ ਆ। ਇੱਕ ਵੀ ਕੈਂਡੀਡੇਟ ਤੁਸੀਂ ਮੈਨੂੰ ਦੱਸ ਦਿਓ, ਇੱਕ ਵੀ ਅਕਾਲੀ ਦਲ ਦਾ ਕੈਂਡੀਡੇਟ ਨਹੀਂ ਜਿੱਤਿਆ, ਇੱਕ ਵੀ ਅਕਾਲੀ ਦਲ ਦਾ ਕਾਂਗਰਸ ਦਾ ਨਹੀਂ ਜਿੱਤਿਆ। ਸਾਰੇ ਵੱਡੇ ਵੱਡੇ ਥੰਮ ਡੇਕਤੇ ਲੋਕਾਂ ਨੇ, ਕਾਂਗਰਸ ਦੇ ਵੀ ਤੇ ਅ, ਅਕਾਲੀ ਦਲ ਦੇ ਵੀ। ਕੱਲ ਮਾਂਜਾ ਫੇਰਤਾ ਜੀ, ਮਾਂਜਾ ਦੋਨੇ ਪਾਰਟੀਆਂ ਤੇ ਪੰਜਾਬ ਦੇ ਲੋਕਾਂ ਨੇ। ਇੰਨਾ ਹਰਖ ਚੜਿਆ ਦੋਨੇ ਪਾਰਟੀਆਂ ਤੇ ਕਿਸਾਨਾਂ ਨੂੰ।
ਤੇ ਫਿਰ ਗਏ।
ਹਾਂਜੀ, ਹੁਣ ਸਾਡੇ ਤੇ ਫਿਰ ਸਰਕਾਰ ਬਣਾ ਕੇ ਹੁਣ ਖੁਦ ਕਿਸਾਨ ਆਪ ਪਛਤਾਈ ਜਾਂਦੇ ਆ ਜੀ ਵੀ ਆਪਾਂ ਇਹਨਾਂ ਨੂੰ ਵੋਟ ਹੀ ਨਹੀਂ ਪਾਉਣੀ ਸੀਗੀ।
ਬਾਈਟ ਦੇ ਵਿੱਚ ਵੀ ਕੋਈ ਨਹੀਂ ਦਿੱਤਾ ਆਪਾਂ ਨੂੰ।
ਮੰਡੀਆਂ ਸਾਰੀਆਂ ਬੰਦ ਕਰ ਰਿਹਾ ਜੀ ਕਿਸਾਨਾਂ ਦੀਆਂ। ਇਹ ਫਸਲ ਕਿਸਾਨ ਕਿੱਥੇ ਵੇਚਣਗੇ ਦੱਸੋ? ਠੀਕ ਹੈ ਜੀ, ਕਰੋੜਾਂ ਰੁਪਈਆ ਲੈ ਕੇ ਇਹ ਆਪਣੇ ਠੇਕ ਆਪਣੇ ਵਪਾਰੀਆਂ ਤੋਂ।
ਆ ਐਡੇ ਐਡੇ ਟਰਾਲੇ ਲੰਘਦੇ ਜੀ, ਵੇਖੋ।
ਮੇਰੀ ਗੱਲ ਸੁਣੋ ਜੀ ਇੱਕ ਮਿੰਟ।
ਆਹ ਲੰਘਦੇ ਆ।
ਹੁਣ
ਇਹ ਭਰੇ ਵੀ ਲੰਘਦੇ ਆ, ਖਾਲੀ ਵੀ ਲੰਘਦੇ ਜੀ। ਅਸੀਂ ਨਹੀਂ, ਮੈਂ ਅ, ਆਮ ਆਦਮੀ ਪਾਰਟੀ ਨੂੰ ਆਪਾਂ ਤਾਂ ਇਹ ਗੱਲ ਕਹਿ ਸਕਦੇ ਹਾਂ ਵੀ ਇਹ ਆਪਾਂ ਨੂੰ ਫੰਡ ਦੇਈ ਜਾਂਦੇ ਆ, ਲ- ਅ, ਲਾਉਣਾ ਜਾਂ ਲਾਉਣਾ ਠੇਕੇਦਾਰਾਂ ਦਾ ਕੰਮ ਹੁੰਦਾ ਹੈ। ਵੀ ਥੋੜਾ ਇਹਨਾਂ ਦੇ ਵਿੱਚ ਇਹ ਗਲਤੀ ਤਾਂ ਹੈਗੀ ਆ ਆਮ ਆਦਮੀ ਪਾਰਟੀ ਦੀ, ਮੈਂ ਤਾਂ ਇਹ ਸੋਚਦਾ ਵੀ ਇਹ ਮਗਰੋਂ ਇਹਨਾਂ ਦੀ ਪੈਰਵਾਈ ਨਹੀਂ ਕਰਦੇ ਠੇਕੇਦਾਰਾਂ ਦੀ। ਜੇ ਕਮ ਸੇ ਕਮ ਪੈਰਵਾਈ ਕਰ ਲੈਣਾ ਵੀ ਹੁਣ ਐਂ ਤਾਂ ਐਡਾ ਜਲੂਸ ਤਾਂ ਨਾ ਨਿਕਲੇ, ਹਨਾ? ਥੋੜਾ ਜਿਹਾ ਵੀ ਇਹ ਐਂ ਸੋਚ ਲੈਣ ਵੀ ਯਾਰ ਆਪਾਂ ਆਹ ਕੰਮ ਤੇ ਪੈਸੇ ਲਵਾ ਰਹੇ ਆਂ, ਇਹਦੀ ਥੋੜੀ ਗੌਰ ਕਰ ਲਈਏ, ਤੇ ਗੌਰ ਨਾਲ ਇਹ ਠੀਕ ਹੋ ਜਾ ਸਕਦਾ ਸੀ। ਜਦੋਂ ਪੈਸਾ ਤਾਂ ਉਹੀ ਲੱਗ ਗਿਆ, ਨਹੀਂ ਠੇਕੇਦਾਰ ਨੇ ਇਹਦੇ ਵਿੱਚੋਂ ਕੀ ਖਾਦਾ ਹੋਊਗਾ? ਮੈਨੂੰ ਤਾਂ ਲੱਗਦਾ ਨਹੀਂ। ਜਿਹੜੀ ਚਾਰ ਵਾਰੀ ਬਣ ਗਈ, ਹੁਣ ਕੀ ਖਾ ਗਿਆ ਹੋਊਗਾ ਉਹ ਠੇਕੇਦਾਰ ਨੂੰ? ਬਚਿਆ ਕੁਝ ਨਹੀਂ, ਪਰ ਪੱਲੇ ਜਨਤਾ ਦੇ ਕੁਝ ਵੀ ਨਹੀਂ ਪਿਆ। ਗੱਲ ਤਾਂ
ਖੁਸ਼ੀ ਖੁਸ਼ੀ ਹੋਈ ਸੀ ਇੱਥੇ ਸੜਕ ਬਣੀ ਸੀ?
ਨਾ ਨਾ, ਆਪਾਂ ਨੂੰ ਤਾਂ ਪਹਿਲਾਂ ਹੀ ਨਹੀਂ ਖੁਸ਼ੀ ਹੋਈ ਜੀ। ਆਹ ਦੇਖੋ, ਆਹ ਕੈਮਰਾ ਕਰਿਓ, ਆਹ ਸੜਕ ਹੈ ਜੀ, ਠੀਕ ਆ। ਅੱਜ ਤੋਂ ਮਹੀਨਾ ਪਹਿਲਾਂ ਇਹ ਆਏ ਸ਼ਾਇਦ ਇੱਥੇ ਪੱਚ ਧਰਨ ਵਾਸਤੇ। ਅਸੀਂ, ਮੈਂ ਪੰਚਾਇਤ ਆ, ਪੰਚਾਇਤ ਮੈਂਬਰ ਆ, ਅਸੀਂ ਇਹਨਾਂ ਰੂਲਰ ਲਾਇਆ ਗੁਰਦੁਆਰਾ ਸਾਹਿਬ 'ਚ। ਮੈਂ ਉਹਨੂੰ ਕਿਹਾ ਤੁਹਾਡੇ ਠੇਕੇਦਾਰ ਦਾ ਨੰਬਰ ਦੇ, ਉਹਨੂੰ ਸੱਦਣਾ। ਉਹ ਬੰਦੇ ਨੇ ਸਾਨੂੰ ਠੇਕੇਦਾਰ ਦਾ ਨੰਬਰ ਵੀ ਨਹੀਂ ਦਿੱਤਾ, ਕਹਿੰਦਾ ਸਾਡੇ ਕੋਲ ਨੰਬਰ ਹੀ ਹੈ ਨਹੀਂ।
ਠੇਕੇਦਾਰ ਵੇਖ
ਯਾਰ ਠੇਕੇਦਾਰ ਦਾ, ਠੇਕੇਦਾਰ ਤੁਹਾਨੂੰ ਭੇਜਦਾ ਇੱਥੇ ਕੰਮ ਕਰਨ ਨੂੰ। ਜੇ ਠੇਕੇਦਾਰ ਨੇ ਤੁਹਾਨੂੰ ਭੇਜਿਆ ਫੇਰ ਹੀ ਤੁਹਾਨੂੰ ਨੰਬਰ ਵੀ ਨਹੀਂ ਦਿੱਤਾ। ਅਸੀਂ ਰੂਲਰ ਵੀ ਗੁਰਦੁਆਰੇ ਚ ਲਾਇਆ ਵੀ ਅਸੀਂ ਉਹਨਾਂ ਟਾਈਮ ਲਿਜਾਣ ਨਹੀਂ ਦੇਣਾ, ਫੇਰ ਵੀ ਨਹੀਂ ਪਤਾ ਲੱਗਿਆ ਕਿਹੜੇ ਵੇਲੇ ਲੈ ਗਏ। ਹੁਣ ਫੇਰ ਆ ਪਾਚੇ ਧਰਨ ਆ ਗਏ ਇੱਥੇ ਵੀ ਤੁਸੀਂ ਯਾਰ ਇੱਕ ਵਾਰੀ ਕਿਉਂ ਨਹੀਂ ਇਹਨੂੰ ਬਣਾਉਂਦੇ ਯਾਰ? ਆਹ ਰੂਲਰ ਆ ਹੁਣ ਲੰਘ ਕੇ ਆਇਆ ਇੱਥੋਂ, ਆ ਮੋਟਰਸਾਈਕਲ ਚਲਾਉਣੇ ਆ ਠਾਹ ਠਾਹ ਵੱਜੀ ਜਾਂਦਾ ਨਾ ਜਾਂ ਨਾ ਰੂਲਰ ਫੇਰਿਆ ਇਹਨਾਂ ਨੇ। ਆਹ ਸਾਰਾ ਬਰੇਤੀ ਆ ਸਿੱਧੀ, ਆਹ ਘੱਗਰ ਸੈਣ ਪਾਇਆ ਵਾ, ਬਰੇਤੀ ਆ ਇਹ, ਉਹ ਉਹੀ ਪੈਰ ਮਾਰ ਕੇ ਐ ਐ ਲਈ ਜਾਂਦਾ। ਲੈ ਆਹ ਸੜਕ ਹੁੰਦੀ ਆ ਵੀ ਬਣਾਉਣੀ ਆ। ਪੈ- ਪ- ਪਿੰਡ ਦਾ ਯਾਰ ਦੋ ਪਿੰਡ ਵਧੀਆ ਲੱਗਦੇ ਆ, ਪੂਰਾ ਨਾਂਗਾ ਹੈਗਾ ਬਠਿੰਡਾ ਰੋਡ ਜਾਣ ਨੂੰ, ਵੱਡੀ ਸੜਕ ਬਣਨੀ ਚਾਹੀਦੀ ਆ ਇਹ, ਠੀਕ ਆ। ਬਾਈਪਾਸ ਜੈਤੋ ਦਾ ਆ ਗਿਆ ਇਹ।
ਨਹੀਂ, ਸਰਕਾਰ ਤਾਂ ਕਹਿੰਦੀ ਸੀ ਵੀ ਇੱਕ ਪੈਸੇ ਦਾ ਵੀ ਹੇਰਾਫੇਰੀ ਨਹੀਂ ਹੋਣੀ, ਜਦੋਂ ਚੀਜ਼ ਬਣੂਗੀ ਐਂ ਬਣਿਆ ਕਰੂਗੀ, ਬ- ਹੰਡਿਆ ਕਰੂ ਪੂਰੀ।
ਲਾ- ਕਿਹੜੀ ਹੰਡਦੀ ਆ, ਤੁਹਾਡੇ ਸਾਹਮਣੇ ਹੀ ਆ ਜੀ ਇਹ ਹੇਰਾ ਫੇਰੀ। ਮੈਂ ਕਹਿੰਦਾ ਪਹਿਲਾਂ ਤਾਂ ਘੱਟ ਸੀਗੀ, ਆਹ ਸਰਕਾਰ ਉਦੋਂ ਵੀ ਜ਼ਿਆਦੇ ਆ।
ਇਹ ਤਾਂ ਉਦੋਂ ਵੀ ਜ਼ਿਆਦਾ ਆ, ਕਹਿੰਦੇ ਰਿਸ਼ਵਤ ਬੰਦ ਕਰਤੀ। ਕਿਹੜੀ ਬੰਦ ਕੀਤੀ ਆ? ਚੋਰੀ ਛਿਪੇ ਉਨੀ ਫੇਰ ਲੈ ਜਾਂਦੇ ਆ। ਸਾਡੇ ਹੋਇਆ ਟਰਾਂਸਫਾਰਮ ਚੋਰੀ ਮੇਰਾ ਆਪਦਾ, ਠੀਕ ਆ, ਮੈਨੂੰ ਸੀ ਕੋਈ ਰਿਸ਼ਵਤ ਨਹੀਂ, ਦਸ ਹਜ਼ਾਰ ਰੁਪਏ ਦਿੱਤਾ ਸੀ ਜਈ ਨੂੰ, ਲੈ ਫੇਰ ਟਰਾਂਸਫਾਰਮ ਲਿਆਂਦਾ, ਮੇਰੇ ਕੋਲ ਠੇਕੇ ਤੇ ਵਾਹਣਾ ਉਹ। ਤੇ ਉਹ ਫਿਰ ਉਹ ਆਹ ਗੁੱਸਾ ਹੀ ਹੁੰਦਾ, ਹੋਰ ਕੀ ਹੁੰਦਾ ਇਹ ਵੀ ਟਰਾਂਸਫਾਰਮ ਮੇਰੇ ਕੋਲ ਠੇਕੇ ਤੇ ਵਾਹਣਾ, ਚੋਰੀ ਕਰਕੇ ਲੈ ਗਏ। ਰਾਵਟ ਵੀ ਲਿਖਾਈ ਸੀ। ਟਰਾਂਸਫਾਰਮ ਦਾ ਇੱਥੇ ਹੋਣਾ ਕੀ ਸੀਗਾ, ਦਸ ਹਜ਼ਾਰ ਰੁਪਏ ਦੇ ਕੇ ਟਰਾਂਸਫਾਰਮ ਰਖਾਇਆ ਸੀ ਉਹ। ਰਿਸ਼ਵਤ ਕੋਈ ਬੰਦ ਨਹੀਂ ਹੋਈ, ਚੋਰੀ ਛਿਪੇ ਸਭ ਕੁਝ ਚੱਲਦਾ ਹੀ ਆ। ਇਹ ਮਸ਼ਹੂਰੀਆਂ ਹੀ ਕਰਦੇ ਆ ਆਮ ਆਦਮੀ ਵਾਲੇ ਜ਼ਿਆਦੇ ਤਾਂ, ਜ਼ਿਆਦੇ ਮਸ਼ਹੂਰੀਆਂ।
ਜ਼ਿਆਦਾ ਮਸ਼ਹੂਰੀਆਂ
ਹਾਂ, ਹੁਣ ਆਹ ਤੁਹਾਡੇ ਸਾਹਮਣੇ ਹੀ ਆ ਆਹ।
ਪਤਾ ਕੀ ਆ, ਕੱਲੀ ਕੱਲੀ ਸੜਕ ਦੀ ਸਮੱਸਿਆ ਨਹੀਂ, ਸਮੱਸਿਆ ਲੋਕਾਂ ਨੂੰ ਹੋਰ ਵੀ ਬਹੁਤ ਆ। ਹੁਣ ਤੁਸੀਂ ਪਿੰਡਾਂ ਦੇ ਨਿਕਾਸ ਦੇ ਪਾਣੀ ਦੀ ਗੱਲ ਲੈ ਲਓ। ਸਾਡਾ ਪਿੰਡ ਭਗਤੋਣਾ ਜੀ, ਜਾ ਕੇ ਪਿੰਡ ਦੇ ਨਿਕਾਸ ਦਾ ਵੇਖ ਲਓ ਤੁਸੀਂ, ਬੁਰਾ ਹਾਲ ਆ ਜੀ, ਕਿਸੇ ਪਾਸੇ ਨਿਕਾਸ ਨਹੀਂ ਪਾਣੀ ਦਾ। ਅਸੀਂ ਡੇਰਾ ਬਾਬਾ ਭਾਈ ਭਗਤ ਨੂੰ ਸਾਡੇ ਸਾਰਾ ਪਿੰਡ ਮੰਨਦਾ ਜੀ, ਮੇਰੀ ਗੱਲ ਸੁਣੋ, ਸਾਡੀ ਧਾਰਮਿਕ ਸਥਾਨ ਆ ਸਾਡਾ ਡੇਰਾ ਬਾਬਾ ਭਾਈ ਭਗਤੂ, ਠੀਕ ਆ ਜੀ। ਸਾਰੇ ਪਿੰਡ ਦਾ ਗੰਦਾ ਪਾਣੀ, ਜਿੰਨਾ ਸਾਡੇ ਪਿੰਡ ਦਾ ਗੰਦੇ ਪਾਣੀ ਦਾ ਨਿਕਾਸ ਆ, ਸਾਰਾ ਸਾਡੇ ਡੇਰੇ ਦੇ ਛੱਪੜ 'ਚ ਪੈਂਦਾ ਜੀ। ਅਸੀਂ ਪਹਿਲਾਂ ਮੈਂ ਵੀਡੀਓ ਪਾਈ ਸੀ ਇੱਕ ਵਾਰੀ, ਜਦੋਂ ਪੰਚਾਇਤੀ ਇਲੈਕਸ਼ਨ ਹੋਇਆ ਉਦੋਂ ਪਹਿਲਾਂ ਪਾਈ ਸੀ, ਮੈਂ ਕਿਹਾ ਵੀ ਇਹ ਪਾਣੀ ਇਹ ਨਿਕਾਸ ਹੋਣਾ ਚਾਹੀਦਾ, ਇਹ ਸਾਡੇ ਡੇਰਾ ਬਾਬਾ ਭਾਈ ਭਗਤ ਦੀ ਜਗ੍ਹਾ ਦੇ ਵਿੱਚ ਨਹੀਂ ਜਾਣਾ ਚਾਹੀਦਾ। ਉਹ ਸਮੱਸਿਆ ਦਾ ਵੀ ਨਹੀਂ ਹੱਲ ਹੋਇਆ ਜੀ। ਉਹ ਤਾਂ ਬਹੁਤ ਛੋਟੀ ਬੇਨਤੀ ਕੀਤੀ ਸੀ ਮੈਂ, ਮੈਂ ਨਾਮ ਲੈ ਕੇ ਕਿਹਾ ਸੀ ਸਪੈਸ਼ਲ ਸਾਡੇ ਅਮੋਲਕ ਐਮਐਲਏ ਨੂੰ, ਮੈਂ ਕਿਹਾ ਅਮੋਲਕ ਸਾਹਿਬ ਜੇ ਤੁਸੀਂ ਮੇਰੀ ਆਵਾਜ਼ ਸੁਣਦੇ ਆਏ ਨਾ ਯਾਰ, ਸਾਡੇ ਪਾਣੀ ਦੀ ਸਮੱਸਿਆ ਦਾ ਹੱਲ ਤਾਂ ਕਰ ਦਿਓ ਯਾਰ। ਅੱਗੇ ਚੰਦ ਭਾਣ ਵੇਖ ਲਓ ਕੀ ਹਾਲ ਹੋ ਕੇ ਹਟਿਆ, ਕਿੱਡੀ ਵੱਡੀ ਲੜਾਈ ਹੋਈ ਉੱਥੇ ਪਾਣੀ ਦੇ ਨਿਕਾਸ ਨੂੰ ਲੈ ਕੇ। ਉਹੀ ਹਾਲਾਤ ਸਾਡੇ ਪਿੰਡ 'ਚ ਬਣੇ ਪਏ ਆ ਜੀ। ਸਾਡੇ ਪਿੰਡ 'ਚ ਵੀ ਕਿਸੇ ਵੇਲੇ ਵੀ ਕੋਈ ਹਾਲਾਤ ਵਿਗੜ ਸਕਦੇ ਆ ਪਾਣੀ ਦੇ ਨਿਕਾਸ ਨੂੰ ਲੈ ਕੇ।
ਜੀ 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 ਜੀ। ਤਾਂ ਹੁਣ ਮਤਲਬ ਜਿਹੜੀ ਇਹ ਸੜਕ ਹੈ ਤੁਹਾਨੂੰ ਜਿਹੜੇ ਚਾਅ ਨਾਲ ਤੁਹਾਨੂੰ ਖੁਸ਼ੀ ਹੋਈ ਵੀ ਬਣਨ ਲੱਗੀ ਹੈ, ਤੇ ਉਹ ਚਾਅ ਸਭ ਵਿੱਚ ਹੀ ਰਹਿ ਗਏ ਤੁਹਾਡੇ,
ਉਹ ਵਿੱਚ ਹੀ ਰਹਿ ਗਏ। ਨਹੀਂ ਵੈਸੇ ਇੰਨਾ ਕੁ ਤਾਂ ਚਾਅ ਹੋ ਜਾਂਦਾ ਜੀ, ਹਰ ਰੋਜ਼ ਨਵੀਂ ਸੜਕ ਤੇ ਕੋਈ ਨਹੀਂ ਚੜ੍ਹਦਾ ਹੋਣਾ, ਇਹ ਸਾਡੇ ਦੋ ਪਿੰਡਾਂ ਦੇ ਚੜ੍ਹ ਜਾਂਦੇ ਅਸੀਂ। ਹਾਂ, ਨਿੱਤ ਨਵੀਂ ਬਣਾ ਕੇ ਦੇ ਦਿੰਦੇ ਵੀ ਇੱਕ ਦਿਨ ਵਾਸਤੇ ਤੁਹਾਡੇ ਚੱਲੂਗੀ, ਕੱਲ ਨੂੰ ਫੇਰ ਨਵੀਂ ਬਣਾ ਦਿਆਂਗੇ।
ਨਿੱਤ ਨਵੀਂ ਬਣਾ ਕੇ ਦਿੰਦੇ,
ਇੰਨੀ ਕੁ ਤਾਂ ਨਵੀਂ ਬਣ ਜਾਂਦੀ ਹੈ। ਹਾਂ,
ਤਾਂ ਇੱਕ ਵਾਰ ਫਿਰ ਮੈਂ ਤਸਵੀਰਾਂ ਦਿਖਾ ਦਿਆਂ। ਆ ਤੁਸੀਂ ਦੇਖ ਸਕਦੇ ਹੋ ਕਿ ਆ ਮਿੱਟੀ ਦੇ ਉੱਤੇ ਪਾਈ ਵੀ ਹੈ ਤੇ ਹੱਥਾਂ ਨਾਲ ਸਾਰੀ ਸੜਕ ਜਿਹੜੀ ਹੈ ਉਹ ਭੁਰੀ ਜਾ ਰਹੀ ਹੈ। ਪੰਜ ਛੇ ਮਹੀਨੇ ਪਹਿਲਾਂ ਤੁਸੀਂ ਜਿੱਥੋਂ ਮਰਜ਼ੀ ਢੇੜ ਲਓ ਇਹਨੂੰ ਸਾਰੀ ਸੜਕ ਨੂੰ, ਤੇ ਆ ਆ ਹਾਲ ਹੈ ਇਹਦਾ। ਥੱਲੇ ਦੀ ਰੇਤਾ ਤੁਸੀਂ ਆਪ ਹੀ ਦੇਖ ਸਕਦੇ ਹੋ। ਹੱਥਾਂ ਨਾਲ ਪੱਟੀ ਜਾਣ ਵਾਲੀ ਸੜਕ ਇਹ ਪਹਿਲੀ ਵਾਰੀ ਬਣੀ ਹੈ ਇਨਕਲਾਬ ਦੇ ਵਿੱਚ, ਕਿਉਂਕਿ ਸਰਕਾਰ ਕਹਿੰਦੀ ਸੀ ਇਨਕਲਾਬ ਆਊ, ਬਦਲਾਅ ਆਊਗਾ, ਤੇ ਬਦਲਾਅ ਆਇਆ ਕਿ ਲੋਕ ਹੁਣ ਸੜਕਾਂ ਨੂੰ ਜਿਹੜੀ ਹੈ ਚਾਰ ਵਾਰੀ ਬਣ ਗਈ ਹੈ ਚਾਰ ਪੰਜ ਮਹੀਨਿਆਂ ਦੇ ਵਿੱਚ, ਤੇ ਜਦੋਂ ਕੋਈ ਲੰਘ ਜਾਂਦਾ ਸੜਕ ਟੁੱਟ ਜਾਂਦੀ ਹੈ। ਬਜ਼ੁਰਗ ਕਹਿੰਦੇ ਚੱਪਲਾਂ ਲੈ ਕੇ ਵੀ ਜਿੱਥੋਂ ਤੁਰ ਕੇ ਜਾਂਦੇ ਆ ਤਾਂ ਘਰੇ ਨਾਲ ਸੜਕ ਸਾਡੇ ਚਲੀ ਜਾਂਦੀ ਹੈ। ਤਾਂ ਇਹ ਹਾਲਾਤ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੱਟੜ ਇਮਾਨਦਾਰ ਸਰਕਾਰ ਦੇ ਵਿੱਚ ਜਿਹੜਾ ਕੁਝ ਕੰਮ ਚੱਲ ਰਿਹਾ ਉਹਦੀਆਂ।